ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਭ ਦਾ ਮੇਰੇ ਬਲੌਗ Deep Italy ਵਿੱਚ। ਟਾਈਮ ਹੋ ਗਿਆ ਸਾਢੇ ਗਿਆਰਾਂ ਦਾ ਤੇ ਅੱਜ ਮੈਂ ਜਿਹੜੀ ਸਬਜ਼ੀ ਬਣਾਉਣ ਲੱਗੀ ਆ, ਉਹ ਹੈਗਾ ਭੜਥਾ, ਬੈਂਗਣ ਦਾ ਭੜਥਾ। ਦੇਖੋ, ਤੁਸੀਂ ਵੀ ਦੇਖੋ ਮੇਰੇ ਸਟਾਈਲ ਵਿੱਚ ਮੈਂ ਕਿੱਦਾਂ ਬਣਾਉਂਦੀ ਆ ਬੈਂਗਣ ਦਾ ਭੜਥਾ, ਤੁਹਾਨੂੰ ਮੈਂ ਦਿਖਾਉਂਦੀ ਆ। ਮੈਂ ਲਏ ਸੀ ਤਿੰਨ ਬੈਂਗਣ, ਉਹਨਾਂ ਨੂੰ ਕੱਟ ਕੇ ਤੇ ਮੈਂ ਉਹਨੂੰ ਗਰਮ ਤੇਲ ਲਾ ਕੇ ਤੇ ਤਵੇ ਦੇ ਉੱਤੇ ਰੱਖ ਦਿੱਤਾ। ਗੈਸ ਨੂੰ ਸਿਮ ਕਰ ਦਿੱਤਾ ਤੇ ਥੋੜ੍ਹੀ ਥੋੜ੍ਹੀ ਅੱਗ 'ਤੇ ਜਿੱਦਾਂ ਇਹ ਭੁੱਜੀ ਜਾਂਦੇ ਆ, ਤੇਲ ਲੱਗਣ ਨਾਲ ਜਿੱਦਾਂ ਇਹ ਨਰਮ ਹੋ ਜਾਂਦੇ ਆ ਤੇ ਇਹਨਾਂ ਦੀ ਛਿੱਲ ਛੁੱਲ ਵੀ ਸੌਖੀ ਲਹਿ ਜਾਂਦੀ ਆ। ਆ ਦੇਖੋ, ਮੈਂ ਆ ਤਿੰਨ ਕੁ ਕਰ ਲਏ ਆ, ਤਿੰਨ ਕੁ ਹੁੰਦੇ ਆ। ਤੇ ਇੱਧਰ ਮੈਂ ਤੜਕੇ ਲਈ ਸਮਾਨ ਲਿਆ ਆ। ਦੋ ਪਿਆਜ਼ ਲਏ ਸੀ, ਅਦਰਕ, ਲਸਣ ਤੇ ਮਿਰਚਾਂ, ਤੇ ਮੈਂ ਤਿੰਨ ਟਮਾਟਰ ਲਏ ਆ। ਤੇ ਇਹ ਵੀ ਆਪਾਂ ਇਹਨਾਂ ਨੂੰ ਕੱਟ ਲਈਏ ਤੇ ਫਿਰ ਮੈਂ ਤੁਹਾਨੂੰ ਦਿਖਾਉਣੀ ਆ ਕਿੱਦਾਂ ਮੈਂ ਆਪਾਂ ਇਹਨਾਂ ਨੂੰ ਪਕਾਵਾਂਗੇ। ਤੁਸੀਂ ਦੇਖੋ, ਇਹ ਮੈਂ ਬਤਾਊਂ ਹੁਣ ਛਿੱਲਦੀ ਆ, ਇਹ ਨਾਲੇ ਕੱਟੀ ਜਾਂਦੀ ਨਾਲ ਨਾਲ ਤੇ ਛਿੱਲ ਇਹਨਾਂ ਦੀ ਉਤਰ ਹੀ ਜਾਂਦੀ ਹੈ, ਕਿਉਂਕਿ ਤੇਲ ਲੱਗਾ ਹੋਇਆ ਸੀਗਾ, ਛੇਤੀ ਛੇਤੀ ਛਿੱਲ ਉਤਰ ਜਾਂਦੀ ਇਹਨਾਂ ਦੀ। ਤੇ ਹੁਣ ਆਪਾਂ ਇਹਨਾਂ ਦਾ ਕਚੁੰਬਰ ਕੱਢਦੇ ਆ ਕੱਟ ਕੱਟ ਕੇ, ਤੇ ਇਹਨੂੰ ਤੇ ਭੜਥਾ ਕਹਿੰਦੇ ਆ ਫਿਰ। ਆਹ ਦੇਖੋ, ਦੋ ਕੁ ਰਹਿ ਗਏ ਆ, ਬਾਕੀ ਮੈਂ ਕਰ ਲਏ ਆ। ਛਿੱਲ ਕੇ ਤੇ ਬਹੁਤ ਥੋੜ੍ਹਾ ਬਣ ਜਾਂਦਾ, ਜਿੱਦਾਂ ਘੱਟ ਹੋ ਜਾਂਦਾ ਹੈ, ਛਿੱਲਾਂ ਬਹੁਤ ਉਤਰ ਜਾਂਦੀਆਂ ਇਹਦੀਆਂ। ਲਓ ਜੀ, ਮੈਂ ਸਾਰੇ ਬੈਂਗਣ ਕੱਟ ਕੇ ਰੱਖ ਲਏ ਆ ਤੇ ਹੁਣ ਮੈਂ ਗੈਸ ਦੇ ਉੱਤੇ ਪੈਨ ਰੱਖ ਲਿਆ ਗਾ ਤੇ ਉਹਦੇ ਵਿੱਚ ਮੈਂ ਪਾਉਂਗੀ ਤੇਲ। ਤੜਕੇ 'ਚ ਨਹੀਂ ਪਾਉਣਾ ਆ, ਜਿੱਦਾਂ ਤੜਕਾ ਲੱਗ ਸਕੇ। ਤੇ ਤੇਲ ਗਰਮ ਹੋ ਕੇ ਮੈਂ ਪਾਉਂਗੀ ਜੀਰਾ ਤੇ ਪਿਆਜ਼, ਅਦਰਕ, ਤੇ ਪਹਿਲਾਂ ਲਸਣ ਭੁੰਨ ਲਵਾਂਗੀ। ਉੱਦਾਂ ਗਰਮੀਆਂ ਚਾਲੂ ਹੋ ਗਈਆਂ ਤੇ ਤੇ ਇੱਥੇ ਤੀਹ ਡਿਗਰੀ ਸੈਲਸੀਅਸ ਤੱਕ ਗਰਮੀ ਹੋਣ ਲੱਗ ਗਈ ਆ। ਤੇ ਪੱਖਾ ਮੇਰਾ ਲੱਗਾ ਹੋਇਆ, ਤੁਹਾਨੂੰ ਆਵਾਜ਼ ਵਿੱਚ ਆਉਂਦੀ ਹੋਊਗੀ। ਮੈਂ ਛੱਤ ਵਾਲਾ ਪੱਖਾ ਲਾਇਆ ਹੋਇਆ, ਤਾਂ ਕਰਕੇ ਆਵਾਜ਼ ਆਉਂਦੀ ਹੋਣੀ ਥੋੜ੍ਹੀ ਥੋੜ੍ਹੀ। ਤੇਲ ਆਪਣਾ ਗਰਮ ਹੋ ਚੁੱਕਾ, ਮੈਂ ਪਾਇਆ ਜੀਰਾ ਤੇ ਹੁਣ ਲਸਣ ਪਾਉਂਦੀ ਆ। ਲਸਣ ਪਾਤਾ ਤੇ ਮੈਂ ਨਾਲ ਹੁਣ ਪਿਆਜ਼ ਪਾਉਂਗੀ।
ਆ ਦੇਖੋ, ਮੈਂ ਪਿਆਜ਼ ਵੀ ਪਾਤੇ ਆ ਤੇ ਭੁੱਜ ਭੁੰਨਦੀ ਆ ਹੁਣ ਮੈਂ। ਥੋੜ੍ਹਾ ਜਿਹਾ ਭੁੱਜ ਜਾਣਗੇ ਤਾਂ ਫਿਰ ਮੈਂ ਟਮਾਟਰ ਪਾਉਂਗੀ ਇਹਨਾਂ ਵਿੱਚ। ਗੈਸ ਹੋ ਗਿਆ ਸੀ ਮੇਰਾ ਥੋੜ੍ਹਾ ਜਿਹਾ ਜ਼ਿਆਦਾ ਤੇਜ਼ ਤੇ ਲਸਣ ਥੋੜ੍ਹਾ ਜਿਹਾ ਭੁੱਜ ਗਿਆ ਤੇ ਮੈਨੂੰ ਪਤਾ ਨਹੀਂ ਲੱਗਾ, ਮੈਂ ਜਲਦੀ ਜਲਦੀ ਪਿਆਜ਼ ਪਾਏ। ਪਿਆਜ਼ ਆਪਣੇ ਭੁੱਜ ਗਏ ਸੀ ਤੇ ਮੈਂ ਟਮਾਟਰ ਪਾਤੇ ਆ ਵਿੱਚ। ਹੁਣ ਇਹਨਾਂ ਨੂੰ ਟਮਾਟਰਾਂ ਨੂੰ ਭੁੰਨਾਂਗੇ ਥੋੜ੍ਹਾ ਟਾਈਮ, ਫਿਰ ਆਪਾਂ ਪਾਵਾਂਗੇ ਵਿੱਚ ਨਮਕ। ਤੇ ਮੈਂ ਟਮਾਟਰ ਪਾਏ ਆ ਵਿੱਚ ਤਿੰਨ, ਤੇ ਥੋੜ੍ਹਾ ਜਿਹਾ ਖੱਟਾ ਖੱਟਾ ਜਿਹਾ ਸਵਾਦ ਲੱਗਦਾ ਹੁੰਦਾ ਇਹ, ਟੇਸਟ ਇਹਨਾਂ ਦਾ। ਜ਼ਿਆਦਾ ਖੱਟਾ ਨਹੀਂ ਹੁੰਦਾ ਹੋਣਾ, ਠੀਕ ਜਿਹਾ ਨੋਰਮਲ ਜਿਹਾ ਹੀ ਵਧੀਆ ਬਣਦਾ। ਮੈਂ ਤਿੰਨ ਚਾਰ ਵਾਰੀ ਇੱਦਾਂ ਬਣਾ ਚੁੱਕੀ ਹਾਂ ਤਾਂ ਸਾਨੂੰ ਸਵਾਦ ਲੱਗਦਾ, ਫਿਰ ਮੈਂ ਇੱਦਾਂ ਬਣਾਉਂਦੀ ਹੁੰਦੀ ਹੁਣ। ਉੱਦਾਂ ਬੈਂਗਣ ਨੋਰਮਲ ਵੀ ਬਣਾ ਲਈਦੇ ਆ ਸਬਜ਼ੀ, ਪਰ ਇੱਦਾਂ ਜ਼ਿਆਦਾ ਟੇਸਟ ਲੱਗਦੇ। ਹਰ ਟਾਈਮ ਜ਼ਿਆਦਾ ਵਾਰ ਖਾਣ ਨਾਲ ਸਬਜ਼ੀ ਬੈਂਗਣਾਂ ਦੀ ਸਵਾਦ ਨਹੀਂ ਲੱਗਦੀ ਹੈਗੀ, ਕਈ ਵਾਰੀ ਬਦਲਣੇ ਪੈਂਦੇ ਆ, ਤਰੀਕਾ ਬਦਲਣਾ ਪੈਂਦਾ ਨਾ। ਚਲੋ ਆਪਾਂ ਲੂ ਨਮਕ ਪਾ ਦਿੰਦੇ ਆ ਥੋੜ੍ਹਾ ਜਿਹਾ, ਇਹ ਰਿੱਝਣਗੇ, ਗਲ ਜਾਣਗੇ ਟਮਾਟਰ। ਲੋੜ ਅਨੁਸਾਰ ਪਾਇਓ ਤੁਸੀਂ ਨਮਕ। ਨਮਕ ਪਾਤਾ ਤੇ ਮਿਰਚ ਵੀ ਨਾਲ ਪਾ ਦਾਂਗੇ। ਮੈਂ ਹਰੀਆਂ ਮਿਰਚ ਲਈਆਂ ਸੀ ਤਿੰਨ, ਇਹ ਜ਼ਿਆਦਾ ਕੌੜੀਆਂ ਨਹੀਂ ਹੈਗੀਆਂ, ਯਾਨੀ ਕਿ ਦੋ ਕੁ ਕੌੜੀਆਂ ਆ, ਇੱਕ ਥੋੜ੍ਹੇ ਜਿਹੇ ਘੱਟ ਆ। ਅਸੀਂ ਮਸਾਲੇ ਮਸੂਲੇ ਘੱਟ ਖਾਂਦੇ ਹਾਂ, ਇਸ ਕਰਕੇ ਮੇਰੇ ਮਸਾਲੇ ਵੀ ਬਹੁਤ ਘੱਟ ਹੁੰਦੇ ਸਬਜ਼ੀਆਂ ਵਿੱਚ। ਸਿਰਫ ਉਹੀ ਮਸਾਲੇ ਹੁੰਦੇ ਜੋ ਆਪਾਂ ਨੋਰਮਲ ਘਰਾਂ ਵਿੱਚ ਆਮ ਵਰਤਦੇ ਹਾਂ। ਗਰਮ ਮਸਾਲਾ, ਧਨੀਆ, ਹਰੀ ਮਿਰਚ, ਹਲਦੀ ਅਤੇ ਨਮਕ, ਬਸ ਇਹੀ ਅਸੀਂ ਖਾਂਦੇ ਹਾਂ ਜ਼ਿਆਦਾਤਰ। ਤੇਜ਼ ਪੱਤਾ ਵਗੈਰਾ, ਇਲਾਇਚੀ ਲੂਚੀ ਇੱਦਾਂ ਨਹੀਂ ਕੁਛ ਪਾਉਂਦੇ ਵਿੱਚ ਇਹਦੇ, ਪਰ ਇੱਦਾਂ ਵੀ ਟੇਸਟ ਲੱਗਦੀ ਆ, ਵਧੀਆ ਲੱਗਦੀ ਆ। ਬ ਜ਼ਿਆਦਾ ਮਸਾਲੇ ਖਾਣ ਨਾਲ ਵੀ ਜ਼ਿਆਦਾ ਸਹੀ ਨਹੀਂ ਹੈਗੇ ਆਪਣੀ ਸਿਹਤ ਲਈ ਵੀ, ਤਾਂ ਕਰਕੇ ਘੱਟ ਮਸਾਲੇ ਪਾਉਂਦੇ ਆ। ਮਸਾਲੇ ਤਾਂ ਮੈਂ ਸਾਰੇ ਲਿਆ ਕੇ ਰੱਖੇ ਹੋਏ ਆ, ਪਰ ਫਿਰ ਵੀ ਅਸੀਂ ਘੱਟ ਵਰਤਦੇ ਆ। ਥੋੜ੍ਹੇ ਟਾਈਮ 'ਤੇ ਹੁਣ ਹਲਦੀ ਪਾਵਾਂਗੇ, ਜਦੋਂ ਥੋੜ੍ਹੇ ਜਿਹਾ ਭੁੱਜ ਜਾਣਗੇ ਇਹ, ਤੇਲ ਛੱਡ ਜਾਣਾ ਇਹ। ਟਮਾਟਰ ਆਪਣੇ ਥੋੜ੍ਹੇ ਜਿਹੇ ਭੁੱਜ ਚੁੱਕੇ ਆ ਤੇ ਮੈਂ ਇਹਦੇ ਵਿੱਚ ਪਾਉਂਗੀ ਹੁਣ ਹਲਦੀ।
ਤੇ ਗਰਮ ਮਸਾਲਾ, ਉਹ ਵੀ ਥੋੜ੍ਹਾ ਹੀ ਪਾਉਂਗੀ ਮੈਂ, ਵਧੀਆ ਨਹੀਂ ਹੈਗਾ ਲੱਗਦਾ ਮੈਨੂੰ। ਤੇ ਕਸੂਰੀ ਮੇਥੀ। ਤੇ ਇਹਨਾਂ ਥੋੜ੍ਹਾ ਜਿਹਾ ਨੂੰ ਭੁੰਨ ਲਾਂਗੇ ਆਪਾਂ। ਹਲਦੀ ਮੈਨੂੰ ਘੱਟ ਲੱਗਦੀ, ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ। ਚਲੋ ਜੀ, ਜਦ ਤੱਕ ਇਹ ਭੁੱਜਦੇ ਆ, ਫਿਰ ਮੈਂ ਬੈਂਗਣ ਪਾਉਂਗੀ ਤੇ ਥੋੜ੍ਹਾ ਜਿਹਾ ਧਨੀਆ ਵੀ ਹਰਾ ਪਾਵਾਂਗੇ ਐਂਡ ਦੇ ਵਿੱਚ। ਦੇਖੋ, ਆਪਣੇ ਮਸਾਲੇ ਭੁੱਜ ਗਏ ਆ ਤੇ ਹੁਣ ਮੈਂ ਇਹਨੂੰ ਇਹਦੇ ਵਿੱਚ ਬੈਂਗਣ ਪਾਉਂਗੀ। ਦੇਖੋ, ਮੈਂ ਬੈਂਗਣ ਪਾਤੇ ਵਿੱਚ ਤੇ ਰੰਗ ਥੋੜ੍ਹਾ ਜਿਹਾ ਇਹਦਾ ਲਾਈਟ ਜਿਹਾ ਲੱਗਦਾ ਆ। ਉੱਦਾਂ ਹਲਦੀ ਤਾਂ ਵੈਸੇ ਠੀਕ ਆ, ਪਰ ਫਿਰ ਵੀ ਕਿਉਂਕਿ ਇਹਦਾ ਰੰਗ ਵਾਈਟ ਸੀ, ਕਾਲਾ ਕਾਲਾ ਜਿਹਾ ਹੋ ਗਿਆ ਸੀਗਾ ਬੈਂਗਣਾਂ ਦਾ, ਤਾਂ ਕਰਕੇ ਰੰਗ ਥੋੜ੍ਹਾ ਜਿਹਾ ਇੱਦਾਂ ਦਾ ਲੱਗਦਾ ਆ। ਤੇ ਹੁਣ ਇਹਨੂੰ ਥੋੜ੍ਹਾ ਜਿਹਾ ਪੱਕਣ ਦੇਵਾਂਗੇ ਤੇ ਫਿਰ ਬਾਅਦ ਵਿੱਚ ਪਾਉਂਦੇ ਆ ਧਨੀਆ। ਤੁਸੀਂ ਦੇਖੋ ਬਾਹਰਲਾ ਮੌਸਮ, ਅੱਜ ਕਿੰਨੀ ਗਰਮੀ ਆ ਤੇ ਦਿਨ ਵੀ ਉਹਦਾ ਸਾਫ਼ ਲੱਗਾ। ਗਰਮੀ ਬਹੁਤ ਹੋਈ ਆ ਹੁਣ, ਟੈਂਪਰੇਚਰ ਦਿਨੋਂ ਦਿਨ ਤੇਜ਼ ਹੁੰਦਾ ਜਾਂਦਾ ਆ। ਇੱਥੇ ਵੀ ਧੁੱਪ ਬਹੁਤ ਆ ਬਾਹਰ, ਇੱਥੇ ਚਿੱਟੀ ਜਿਹੀ ਧੁੱਪ ਹੁੰਦੀ ਆ, ਦੇਖਣ ਨੂੰ ਨਹੀਂ ਦਿਲ ਕਰਦਾ ਬਾਹਰ। ਮੈਂ ਤਾਂ ਵੈਸੇ ਅੰਦਰ ਹੀ ਰਹਿੰਦੀ ਸਾਰਾ ਦਿਨ, ਸ਼ਾਮ ਨੂੰ ਘੁੰਮਣ ਜਾਈਦਾ ਬਾਹਰ। ਦੇਖੋ, ਆਪਣਾ ਭੜਥਾ ਬਣ ਕੇ ਤਿਆਰ ਆ ਤੇ ਮੈਂ ਗਰੀਨ ਹਰਾ ਧਨੀਆ ਵੀ ਪਾ ਦਿੱਤਾ ਸੀਗਾ ਤੇ ਰੰਗ ਹੁਣ ਬਹੁਤ ਵਧੀਆ ਹੋ ਗਿਆ ਇਹਦਾ। ਬਸ ਮਾੜਾ ਜਿਹਾ ਭਾਫ ਦਵਾ ਕੇ ਤੇ ਬੰਦ ਕਰ ਦੇਣਾ ਹੁਣ ਇਹਨੂੰ। ਆਪਣਾ ਭੜਥਾ ਬਣ ਕੇ ਰੈਡੀ ਆ। ਤੁਸੀਂ ਵੀ ਖਾਓ ਤੇ ਇੰਜੋਏ ਕਰੋ। ਜੇਕਰ ਮੇਰੇ ਵੀਡੀਓ ਵਿੱਚ ਕੋਈ ਨਵਾਂ ਆਇਆ ਤਾਂ ਪਲੀਜ਼ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, Deep Italy ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਵੀ ਕਰ ਦਿਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਆ ਨਵੀਂ ਵੀਡੀਓ ਦੇ ਨਾਲ।